Dr. Sumita Sofat ਦੇ ਕਲੀਨਿਕ ਤੇ ਮੌਜੂਦ ਹਾਂ, ਜੋ ਇੱਥੇ ਆਏ ਹੋਏ ਨੇ। ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ। ਸਵਾਗਤ ਹੈ ਜੀ। ਤੁਹਾਡਾ ਨਾਮ ਕੀ ਹੈ ਜੀ?
ਸਤਿ ਸ੍ਰੀ ਅਕਾਲ ਜੀ। ਤੇਜਵੰਤ ਸਿੰਘ ਜੀ।
ਕਿਹੜੇ ਪਿੰਡੋਂ ਆਏ ਹੋ ਜੀ?
ਬਾਹਮਾ ਪਿੰਡ ਸ੍ਰੀ ਮੁਕਤਸਰ ਸਾਹਿਬ ਕੋਲੇ।
ਠੀਕ ਹੈ ਜੀ। ਤੁਸੀਂ ਇਸੇ ਕਲੀਨਿਕ ਤੋਂ ਆਪਣਾ ਟ੍ਰੀਟਮੈਂਟ ਕਰਵਾਇਆ ਸੀ?
ਹਾਂਜੀ, ਇਹ 15 ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਜੀ? ਜੀ, ਤੇ ਤੁਹਾਡਾ ਬੇਟਾ ਹੁਣ?
ਬੇਟਾ ਤੁਹਾਡੇ ਕੋਲੇ ਆ ਜੀ, ਗੱਭਰੂ ਆ ਜੀ।
ਜੀ, ਇਹ ਇਸੇ ਕਲੀਨਿਕ ਤੋਂ ਸਾਰਾ ਟ੍ਰੀਟਮੈਂਟ ਹੋਇਆ ਸੀ ਤੁਹਾਡਾ?
ਮੇਰੇ ਤਾਂ ਰੱਬ ਆ ਜੀ, ਭਗਵਾਨ ਆ ਮੇਰੇ ਸੌਥ ਜੀ, ਮੇਰੀ ਆਪਦੀ ਫੈਮਿਲੀ ਆ।
ਜੀ ਜੀ ਜੀ
ਕਿਤੇ ਜਾ ਵੜੋ, ਇਹ ਸੈਂਟਰ ਨਾਲ ਦਾ ਸੈਂਟਰ ਤੁਹਾਨੂੰ ਕਿਤੇ ਨਹੀਂ ਮਿਲਣਾ।
ਜੀ
ਖੰਨੇ ਦਾ ਮੈਥੋਂ ਪੁੱਛ ਲਓ, ਹੁਸ਼ਿਆਰਪੁਰ ਦਾ ਪੁੱਛ ਲਓ, ਮੋਗੇ ਦਾ ਪੁੱਛ ਲਓ, ਬਾਕੀ ਇਹ ਸੈਂਟਰ ਨਾਲ ਦਾ ਸੈਂਟਰ ਤਾਂ ਬਿਲਕੁਲ ਕਿਤੇ ਹੀ ਨਹੀਂ ਮਿਲਣਾ।
ਜੀ ਜੀ ਜੀ। ਤੁਹਾਡੀ ਜ਼ਿੰਦਗੀ ਕਿਵੇਂ ਬਦਲੀ ਹੈ ਜਦੋਂ ਤੱਕ ਇਲਾਜ ਨਹੀਂ ਸੀ ਹੋਇਆ, ਉਸ ਤੋਂ ਬਾਅਦ ਦੀ ਤੁਹਾਡੀ ਜ਼ਿੰਦਗੀ, ਦੋ ਜਿਹੜੇ ਪੱਖ ਹੁੰਦੇ ਨੇ ਨਾ ਹਮੇਸ਼ਾ ਪਰਿਵਾਰ ਦੇ ਵਿੱਚ, ਤੁਹਾਨੂੰ ਬਦਲੀ ਕਿਵੇਂ ਲੱਗਦੀ ਹੈ?
ਤੁਹਾਨੂੰ ਮੈਂ ਦੱਸਦਾ ਜੀ, ਸਾਡਾ ਐਕਸੀਡੈਂਟ ਹੋ ਗਿਆ ਸੀ।
ਜੀ
ਮੇਰਾ ਬੇਟਾ ਸੀ 22 ਸਾਲ 4 ਮਹੀਨਿਆਂ ਦਾ, ਐਕਸੀਡੈਂਟ 'ਚ ਉਹਦੀ ਡੈਥ ਹੋ ਗਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਇਸ ਤਰ੍ਹਾਂ ਘਰੇ ਰੋਂਦੇ ਰਾਂਦੇ ਰਹਿੰਦੇ ਸੀਗੇ ਤੇ ਫਿਰ ਮੈਂ 8-9 ਮਹੀਨਿਆਂ ਬਾਅਦ ਬਾਹਰ ਨਿਕਲਿਆ। ਬਾਹਰ ਨਿਕਲ ਕੇ ਫਿਰ ਮੈਂ ਜਿਹੜੀ ਸੈਂਟਰਾਂ ਤੁਹਾਡੇ ਕੋਲ ਗੱਲ ਕਰਦਾ ਨਾ ਜੀ, ਮੈਂ ਮੋਗੇ ਤੋਂ ਚੱਲ ਕੇ ਜਲੰਧਰ, ਹੁਸ਼ਿਆਰਪੁਰ ਸਾਰੇ ਘੁੰਮ ਘੁਮਾ ਕੇ ਅਗਲੇ ਦਿਨ ਡਿਪਰੈਸ਼ਨ ਦਾ ਭਰਿਆ।
ਜੀ ਹੂੰ ਜੀ।
ਇਹਨਾਂ ਨੇ ਮੈਨੂੰ ਇੰਨਾ ਹੌਸਲਾ ਦਿੱਤਾ। ਉਦੋਂ ਅਗਲੇ ਦਿਨ ਇਹਨਾਂ ਨੇ ਸਾਨੂੰ ਬੁਲਾ ਲਿਆ।
ਠੀਕ ਹੈ ਜੀ।
ਬੁਲਾ ਕੇ ਸਾਡਾ ਫਿਰ ਇਲਾਜ ਕੀਤਾ।
ਜੀ
ਸਾਡਾ ਪਹਿਲੀ ਵਾਰੀ ਇਲਾਜ ਸਫਲ ਹੋ ਗਿਆ ਤੇ 7ਵੇਂ ਮਹੀਨੇ ਦਾ ਬੱਚਾ ਖੜਾ ਹੀ ਤੁਹਾਡੇ ਸਾਹਮਣੇ ਆ, ਵੇਖ ਲਓ ਜੀ।
ਠੀਕ ਹੈ। ਅੱਛਾ, ਇਹ 7ਵੇਂ ਮਹੀਨੇ 'ਚ ਹੋ ਗਿਆ ਸੀਗਾ ਇਹ, ਤੇ ਅੱਜ ਇਹ ਠੀਕ ਹੈ ਪੂਰੀ ਤਰ੍ਹਾਂ ਇਹ?
7ਵੇਂ ਮਹੀਨੇ ਦੀ ਪੈਦਾਇਸ਼ ਹੈ ਜੀ ਇਹਦੀ। ਮੈਂ ਕਿਹਾ ਜੀ ਇਹਦੇ ਜਿੰਨਾ ਹੁਸ਼ਿਆਰ ਹੀ ਕੋਈ ਨਹੀਂਗਾ।
ਲੈ, ਬਹੁਤ ਵਧੀਆ ਜੀ।
ਟਰੈਕਟਰ ਇਹ ਚਲਾਉਂਦਾ, ਜ਼ਮੀਨ ਇਹ ਵਾਹੁੰਦਾ ਜੀ, ਮੇਰਾ ਤਾਂ ਅੱਧਾ ਕੰਮ ਸੰਭਾਲੀ ਬੈਠਾ।
ਠੀਕ ਹੈ।
ਮੇਰਾ ਤਾਂ ਉਹੀ ਮੇਰਾ ਵਾਪਸ ਮੋੜ ਕੇ ਸੌਫਤ ਜੀ ਨੇ ਵਾਅਦਾ ਕੀਤਾ ਸੀ, ਪਰ ਵਿਚਾਰੀ ਨੇ ਮੇਰੀ ਝੋਲੀ ਭਰਤੀ ਜੀ ਤੇ ਹਰੇਕ ਦੀ ਭਰਤੀ ਆ।
ਜੀ ਠੀਕ ਹੈ। ਤਾਂ
ਸੌਫਤ ਨਾਲ ਦੀ ਮੈਡਮ, ਮੈਂ ਪ੍ਰੀਤਿੰਦਰ ਸਰ, ਸੌਫਤ ਮੈਡਮ, ਫਤਿਹ ਪੁੱਤ ਮੇਰਾ, ਸੁੱਖੂ ਮੇਰੀ ਧੀ, ਸਾਰਾ ਸਟਾਫ ਦਾ ਕੋਈ ਮੁੱਲ ਹੀ ਨਹੀਂ ਜੀ।
ਜੀ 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 ਠੀਕ ਹੈ।
ਹਾਂਜੀ, ਆਈਏ ਤਾਂ ਪਤਾ ਲੱਗਦਾ, ਗੱਲਾਂ ਸੁਣ ਕੇ ਘਰੇ ਨਾ ਬੈਠੋ।
ਆਈਏ ਤਾਂ ਪਹਿਲਾਂ ਕਈ ਜਾਣੇ ਡਰਾ ਵੀ ਦਿੰਦੇ ਹੋਣਗੇ।
ਬਾਕੀ ਨਾ ਨਾ ਜੀ, ਨਾ ਜੀ, ਮੈਂ ਤਾਂ ਜਦੋਂ ਇੱਥੇ ਆਇਆ ਨਾ, ਮੇਰਾ ਤਾਂ ਉਹਦੀ ਮੁਕੱਦਰ ਜਾਗ ਪਿਆ ਸੀਗਾ।
ਜੀ ਜੀ
ਜਦੋਂ ਮੈਂ ਇੱਥੇ ਆ ਕੇ ਆਪਦੀ ਗੱਡੀ ਠੱਲੀ ਦੇ ਅੰਦਰ ਵੜਿਆ, ਮੇਰਾ ਮੁਕੱਦਰ ਉਹਦੀ ਜਾਗ ਪਿਆ।
ਹੂੰ
ਪਤਾ ਲੱਗ ਜਾਂਦਾ ਨਾ ਜੀ, ਸਰੀਰ
ਜੀ ਜੀ
ਅੰਦਰਲੇ ਖੂਨ ਦੇ ਕਣ ਜਿਹੜੇ ਇੱਕ ਰਲਾਉਣ ਲੱਗ ਜਾਂਦੇ ਆ।
ਠੀਕ ਹੈ।
ਪਰ ਮੈਂ ਔਖਾ ਬਹੁਤ ਸੀ, ਐਡਾ ਗੱਭਰੂ ਬੱਚਾ ਕਿਹੜਾ ਜਰਨਾ ਸੌਖਾ ਹੁੰਦਾ ਜੀ।
ਬਿਲਕੁਲ ਹੈ ਜੀ, ਬਿਲਕੁਲ।
ਤੇ ਬਾਕੀ ਇਹ ਮਾਲਕ ਦੀ ਦੇਣ ਆ, ਪਰਮਾਤਮਾ ਅੱਗੇ ਵਿਚਾਰੀ ਤੜਕੇ ਹੱਥ ਨੇ ਇਹ ਸਾਰਾ ਸਟਾਫ ਅਰਦਾਸ ਕਰਦੇ ਆ, ਆਪਣੇ ਸਾਡੇ ਵਰਗਿਆਂ ਮਰੀਜ਼ਾਂ ਵਾਸਤੇ ਕਰਦੇ ਆ ਤੇ ਹਰੇਕ ਦੀ ਖੁਸ਼ੀਆਂ ਨਾਲ ਝੋਲੀ ਭਰਦੇ ਆ।
ਜੀ ਜੀ ਠੀਕ ਜੀ ਜੀ ਠੀਕ ਹੈ। ਯਾਨੀ ਕਿ ਇੱਥੇ ਆਏ ਦਾ ਸੂਤ ਤੁਹਾਡਾ ਪੂਰਾ ਬੈਠਾ ਹੈ, ਪੂਰਾ ਸਟਾਫ ਤੁਹਾਡਾ ਧਿਆਨ ਰੱਖਦਾ ਪੂਰਾ।
ਹਾਂ, ਹਾਂਜੀ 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 ਹਾਂਜੀ। ਮੈਂ ਕਿਹਾ ਜੀ ਮੇਰਾ ਤਾਂ ਸਟਾਫ ਹੀ ਆਪਦਾ, ਧਿਆਨ ਕੀ ਰੱਖਣਾ, ਆਪਦੇ ਬੰਦੇ ਦਾ ਧਿਆਨ ਰੱਖੀ ਹੁੰਦਾ ਕੋਈ।
ਜੀ ਜੀ ਠੀਕ ਹੈ, ਠੀਕ ਹੈ ਜੀ।
ਮੇਰਾ ਤਾਂ ਘਰ ਆ ਜੀ, ਪਰਿਵਾਰ ਆ ਜੀ।
ਪਰਿਵਾਰ ਬਣ ਗਿਆ ਸਾਰਾ। ਠੀਕ ਹੈ
ਹਾਂ, ਸੌਫਤ ਨੂੰ ਕੋਟ ਕੋਟ ਸਲਾਮ ਕਰਦਾ ਜੀ, ਸਲੂਟ ਮਾਰਦਾ, ਝੋਲੀ ਭਰੀ ਆ, ਦੇਣ ਵਾਲਾ ਉਹ ਉੱਪਰ ਵਾਲਾ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਰਸਤਾ ਬਣੇ ਨੇ, ਜ਼ਰੀਆ ਬਣੇ ਨੇ।
ਹਾਂ ਹਾਂ, ਜਰੀਆ ਕਿ ਉਹ ਜਰੀਏ ਮਤਲਬ ਇਹਨਾਂ ਦੇ ਹਿਰਦੇ ਦੇ ਵਿੱਚ ਮੇਰੀ ਦਇਆ ਵਸੀ, ਪਰ ਮੇਰੀ ਇਹਨਾਂ ਨੇ ਮਦਦ ਇੰਨੀ ਕੀਤੀ ਆ ਨਾ, ਇੱਕ ਕੱਲੀ ਇਹ ਨਹੀਂ, ਪੈਸੇ ਕੰਨੀਓ ਵੀ।
ਜੀ ਠੀਕ ਹੈ ਜੀ। ਠੀਕ ਹੈ ਜੀ।
ਜੇ ਮੈਂ ਲਿਆਂਦੇ ਤਾਂ ਕੋਈ ਨਹੀਂ, ਨਹੀਂ ਲਿਆਂਦੇ ਤਾਂ ਕੋਈ ਨਹੀਂ, ਮੇਰੇ ਨਾਲ ਤਾਂ ਹਿਸਾਬ ਹੀ ਨਹੀਂ ਜੀ। ਅੱਜ ਕਿਹੜਾ ਕੋਈ ਹਿਸਾਬ ਆ?
ਠੀਕ ਹੈ ਜੀ।
ਹਾਂ, ਮੇਰਾ ਤਾਂ ਆਪ ਦਾ ਪਰਿਵਾਰ ਆ ਜੀ ਤਕਰੀਬਨ ਟੋਟਲ ਸਾਰਾ।
ਠੀਕ ਹੈ, ਠੀਕ ਹੈ ਜੀ। ਤਾਂ ਇੱਕ ਇਹ ਪਰਿਵਾਰ ਹੈ ਜਿਹੜਾ Dr. Sumita Sofat ਦੇ ਕਲੀਨਿਕ 'ਚ ਆਇਆ ਹੈ, ਤਾਂ ਜਵਾਨ ਤੁਹਾਡੇ ਸਾਹਮਣੇ ਖੜਾ ਹੈ। ਇਹ ਤਕਰੀਬਨ ਇਹਦਾ ਜਨਮ ਹੈ ਜੋ ਇਸ ਕਲੀਨਿਕ ਤੋਂ ਹੋਇਆ ਹੈ ਤੇ ਇਸ ਪਰਿਵਾਰ ਨੂੰ ਖੁਸ਼ੀਆਂ ਨੇ ਜੋ ਇਸ ਕਲੀਨਿਕ ਤੋਂ ਮਿਲੀਆਂ ਨੇ।
21 ਨਵੰਬਰ 2013 21 ਨਵੰਬਰ 2013 ਨੂੰ ਮਾਲਕ ਨੇ ਸਾਡੀ ਝੋਲੀ ਭਰੀ ਆ।
ਜੀ। ਤੁਸੀਂ ਵੀ ਆ ਜਾਓ ਅੱਗੇ, ਕਿਉਂਕਿ ਇਦਾਂ ਵੀ ਹੁੰਦਾ ਨਾ, ਦੇਖੋ ਇੱਕ ਜੀ ਜੀ।
ਇਹ ਮੈਂ ਅੱਜ ਇੱਕ ਹੋਰ ਸਕੀਮ ਕਰਕੇ ਆਇਆ ਸੀ ਜੀ, ਮੈਂ ਕਿਹਾ ਦੁਬਾਰਾ ਫੇਰ ਨਾ ਗਰਭ ਧਾਰਨ ਕਰਾ ਦਿਆਂ। ਕਿਉਂ ਫਤਿਹ ਪੁੱਤ, ਅਜੇ ਮੈਂ ਕਿਹੜਾ ਬੁੜਾ ਯਾਰ। ਹਾਂ ਬਿਲਕੁਲ, ਮੇਰੇ ਪੁੱਤ ਨੇ ਹੱਥ ਆ ਜਾ ਉਰਾ, ਆ ਜਾ ਸੰਗ ਨਾ ਬੋਲ।
ਆ ਨਹੀਂ, ਇੱਕ ਇਹ ਗੱਲ ਹੁੰਦੀ ਹੈ ਨਾ, ਦੇਖੋ ਪਹਿਲਾਂ ਪੁੱਤ ਸੀ ਤੁਹਾਡਾ ਵੱਡਾ ਗਿਆ ਵਾ, ਹੁਣ ਦੁਬਾਰਾ ਤੁਹਾਡੀ ਝੋਲੀ ਪਿਆ ਵਾ, ਚਾਹੇ IVF ਦੇ ਥਰੂ ਪਿਆ ਵਾ, ਇਹਦੇ ਨਾਲ ਤੁਹਾਡੀ ਜ਼ਿੰਦਗੀ ਦੁਬਾਰਾ ਬਦਲੀ ਜ਼ਰੂਰ ਹੈ। ਤੁਹਾਨੂੰ ਕਿੰਨਾ ਖੁਸ਼ ਹੋ ਤੁਸੀਂ ਇੱਥੇ?
ਬਣੀ ਆ ਜੀ।
ਅਸੀਂ ਬਹੁਤ ਖੁਸ਼ ਹਾਂ ਜੀ।
ਜੀ।
ਹਾਂਜੀ, ਬਹੁਤ ਖੁਸ਼ ਹਾਂ। ਸਾਰੇ ਸਟਾਫ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਤਾਂ ਸਟਾਫ ਦਾ ਬੜਾ ਅਹਿਮੀਅਤ ਰੱਖਦੀ ਹੈ ਵੀ ਜਦੋਂ ਡਾਕਟਰ ਆਪ ਆਉਂਦੇ ਨੇ, ਸਟਾਫ ਮਿਲਦਾ ਹੈ ਤੁਹਾਨੂੰ, ਉਹ ਵੀ ਬਹੁਤ ਤੁਹਾਨੂੰ ਹੌਸਲਾ ਦਿੰਦੇ ਨੇ ਇੱਥੇ। ਉਹੋ ਜੀ ਤੁਹਾਨੂੰ ਪੂਰੀ ਇਹਨਾਂ ਨੇ ਸਾਥ ਦਿੱਤਾ ਤੁਹਾਡਾ ਪੂਰਾ?
ਉਹ ਸਰ ਜੀ ਹੌਸਲਾ ਨਹੀਂ, ਸਾਡਾ ਪਰਿਵਾਰ ਆ ਜੀ।
ਸਾਡਾ ਪੂਰਾ ਸਾਥ ਦਿੱਤਾ ਇਹਨਾਂ ਨੇ,
ਜੀ
ਤੁਸੀਂ ਵਾਰ-ਵਾਰ ਇਹ ਗੱਲ ਕਿਉਂ ਕਰਦੇ ਹੋ?
ਪੂਰਾ ਸਾਥ ਦਿੱਤਾ ਸਾਨੂੰ
ਜੀ,
ਪਰਿਵਾਰ ਆ ਸਾਡਾ,
ਇਹਨਾਂ ਨੇ।
ਠੀਕ ਹੈ ਜੀ, ਠੀਕ
ਹਾਂ।
ਸਾਡਾ ਪਰਿਵਾਰ ਦੀ ਗੱਲ ਕਰੋ, ਸਾਨੂੰ ਪੇਸ਼ੈਂਟਾਂ 'ਚ ਨਾ ਰਲਾਓ।
ਜੀ, ਠੀਕ ਹੈ ਜੀ।